ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰ ਕਾ ਜਨਮ ਦਿਨ ਆ ਗਿਆ, ਸੁਣੋ ਸੰਗਤੇ। ਪਿਆਰੇ ਗੁਰੂ ਨੇ 84 ਸੇ ਬਚਾ ਲਿਆ, ਸੁਣੋ ਸੰਗਤੇ। ਦੇਸ਼ ਛੋੜ ਕੇ ਅਨਾਮੀ ਗੁਰੂ ਅੰਤਰਜਾਮੀ, ਹਮੇਂ ਕਾਲ ਸੇ ਛੁਡਾਨੇ ਆ ਗਿਆ, ਸੁਣੋ ਸੰਗਤੇ। ਸਤਿਗੁਰ ਦਾ ਜਨਮ ਦਿਨ ਆ ਗਿਆ, ਸੁਣੋ ਸੰਗਤੇ। ਕਾਲ ਰੂਹੋਂ ਕੋ ਰਹਾ ਭਰਮਾਏ ਜੀ, ਰੂਹ ਰੋਏ ਔਰ ਕੁਰਲਾਏ ਜੀ। ਕਾਲ ਜੀਵੋਂ ਕੋ ਰਹਾ ਭਰਮਾਏ ਜੀ, ਜੀਵ ਰੋਏ ਔਰ ਕੁਰਲਾਏ ਜੀ। ਰੂਹ ਅਰਜ਼ ਗੁਜ਼ਾਰੇ, ਹੇ ਪ੍ਰਭੂ ਤੂੰ ਬਚਾ ਲੈ, ਹੈ ਕਾਲ ਨੇ ਹਮੇਂ ਫਸਾ ਲਿਆ, ਸੁਣੋ ਸੰਗਤੇ। ਸਤਿਗੁਰ ਦਾ ਜਨਮ ਦਿਨ ਆ ਗਿਆ, ਸੁਣੋ ਸੰਗਤੇ। ਪਿਆਰੇ ਗੁਰੂ ਨੇ 84 ਸੇ ਬਚਾ ਲਿਆ, ਸੁਣੋ ਸੰਗਤੇ। ਗੁਰੂ ਰੂਹੋਂ ਕੀ ਪੁਕਾਰ ਸੁਣ ਆਏ ਜੀ, ਇਸ ਧਰਤ ਪੇ ਚਰਨ ਟਿਕਾਏ ਜੀ। ਗੁਰੂ ਰੂਹੋਂ ਕੀ ਪੁਕਾਰ ਸੁਣ ਆਏ ਜੀ, ਇਸ ਧਰਤ ਪੇ ਚਰਨ ਟਿਕਾਏ ਜੀ। ਜਲਾਲ ਆਣੇ ਮੇਂ ਜਲਾਲ ਧਾਰ ਲਿਆ ਅਵਤਾਰ, ਦੁਖੀ ਰੂਹੋਂ ਕੋ ਆ ਦੀਦਾਰ ਦਿਆ, ਸੁਣੋ ਸੰਗਤੇ। ਸਤਿਗੁਰ ਕਾ ਜਨਮ ਦਿਨ ਆ ਗਿਆ, ਸੁਣੋ ਸੰਗਤੇ। ਪਿਆਰੇ ਗੁਰੂ ਨੇ 84 ਸੇ ਬਚਾ ਲਿਆ, ਸੁਣੋ ਸੰਗਤੇ। ਸ਼ਾਹ ਮਸਤਾਨਾ ਜੀ ਕੇ ਗੁਣ ਗਾਏਂ ਜੀ, ਹਮੇਂ ਕੁੱਲ ਮਾਲਿਕ ਦਿਆ ਮਿਲਾਏ ਜੀ। ਸ਼ਾਹ ਮਸਤਾਨਾ ਜੀ ਕੇ ਗੁਣ ਗਾਏ ਜੀ, ਹਮੇਂ ਕੁੱਲ ਮਾਲਿਕ ਦਿਆ ਮਿਲਾਏ ਜੀ। ਸ਼ਾਹ ਸਤਨਾਮ ਜੀ ਪਿਆਰੇ ਇਸੇ ਜਗਤ ਪੁਕਾਰੇ, ਸ਼ਾਹ ਸਤਨਾਮ ਜੀ ਪਿਆਰੇ ਜਿਸੇ ਜਗਤ ਪੁਕਾਰੇ, ਇਸ ਰੂਹ ਕੋ ਮਿਲਾ ਪਿਆਰ ਪਿਆ, ਸੁਣੋ ਸੰਗਤੇ। ਸਤਿਗੁਰ ਕਾ ਜਨਮ ਦਿਨ ਆ ਗਿਆ, ਸੁਣੋ ਸੰਗਤੇ। ਅਨਾਮੀ ਛੋੜ ਕੇ ਹਮਾਰੇ ਲਿਏ ਆਏ ਜੀ, ਲਿਆ ਚੋਲਾ ਮਾਨੁਸ਼ ਕਾ ਪਾਏ ਜੀ। ਅਨਾਮੀ ਛੋੜ ਕੇ ਹਮਾਰੇ ਲਿਏ ਆਏ ਜੀ, ਲਿਆ ਚੋਲਾ ਮਾਨੁਸ਼ ਕਾ ਪਾਏ ਜੀ। ਦਿਨ ਰਾਤ ਸਮਝਾਇਆ, ਮਨ ਮਾਇਆ ਸੇ ਬਚਾਇਆ, ਕੈਸੇ ਬਤਾਏਂ ਜੋ ਉਪਕਾਰ ਕੀਆ, ਸੁਣੋ ਸੰਗਤੇ। ਸਤਿਗੁਰ ਕਾ ਜਨਮ ਦਿਨ ਆ ਗਿਆ, ਸੁਣੋ ਸੰਗਤੇ। ਗੁਣ ਗੁਰੂ ਕੇ ਨਾ ਜਾਏਂ ਗਾਏ ਜੀ, ਲੱਖ ਜਨਮ ਚਾਹੇ ਹਮ ਪਾਏ ਜੀ। ਗੁਣ ਗੁਰੂ ਕੇ ਨਾ ਜਾਏਂ ਗਾਏ ਜੀ, ਲੱਖੋਂ ਜਨਮ ਚਾਹੇ ਹਮ ਪਾਏ ਜੀ। ਸ਼ਾਹ ਸਤਨਾਮ ਜੀ ਪਿਆਰੇ ਦਾਸ ਜਾਏ ਬਲਿਹਾਰੇ, ਲਗੀ ਚਰਨੋਂ ਮੇਂ ਰਹੇ ਪ੍ਰੀਤ ਪਿਆ, ਸੁਣੋ ਸੰਗਤੇ। ਸਤਿਗੁਰ ਕਾ ਜਨਮ ਦਿਨ ਆ ਗਿਆ, ਸੁਣੋ ਸੰਗਤੇ। ਪਿਆਰੇ ਗੁਰੂ ਨੇ 84 ਸੇ ਬਚਾ ਲਿਆ, ਸੁਣੋ ਸੰਗਤੇ। ਦੇਸ਼ ਛੋੜ ਕੇ ਅਨਾਮੀ ਗੁਰੂ ਅੰਤਰਜਾਮੀ, ਹਮੇਂ ਕਾਲ ਸੇ ਛੁਡਾਣੇ ਆ ਗਿਆ, ਸੁਣੋ ਸੰਗਤੇ। ਸਤਿਗੁਰ ਕਾ ਜਨਮ ਦਿਨ ਆ ਗਿਆ, ਸੁਣੋ ਸੰਗਤੇ। ਪਿਆਰੇ ਗੁਰੂ ਨੇ 84 ਸੇ ਬਚਾ ਲਿਆ, ਸੁਣੋ ਸੰਗਤੇ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।